ਪਿਓ ਦੀ ਅੱਖਾਂ ਦਾ ਚੈੱਕਅਪ ਕਰਵਾਉਣ ਲਈ ਤੜਕਸਾ ਜਾ ਰਹੇ ਮੋਟਰਸਾਈਕਲ ਸਵਾਰ ਪਿਓ ਪੁੱਤ ਦੀ ਗੁਰਾਇਆਂ ਨਜ਼ਦੀਕ ਟਰੈਕਟਰ ਟਰਾਲੀ ਨਾਲ ਜ਼ਬਰਦਸਤ ਚੱਕਰ ਹੋ ਗਈ ਹੱਥ ਸੇ ਵਿੱਚ ਦੋਵੇਂ ਗੰਭੀਰ ਜ਼ਖਮੀ ਹੋ ਗਏ ਜ਼ਖਮੀ ਰਕੇਸ਼ ਕੁਮਾਰ ਦੇ ਪਿਤਾ RAMLAL ਨੇ ਦੱਸਿਆ ਕਿ ਰਕੇਸ਼ ਉਮਰ ਕਰੀਬ 55 ਸਾਲ ਤਿੰਨ ਪੁੱਤਰਾਂ ਦਾ ਪਿਤਾ ਹੈ ਜਿਨ੍ਹਾਂ ਵਿੱਚੋਂ ਇੱਕ ਦੀ 7 ਸਾਲ ਪਹਿਲਾਂ ਵਿਦੇਸ਼ ਵਿੱਚ ਮੌਤ ਹੋ ਚੁੱਕੀ ਸੀ RAMLAL ਆਪਣੇ ਵੱਡੇ ਪੁੱਤਰ ਨਾਲ ਅਪਰੇ ਤੋਂ ਗੁਰਾਇਆਂ ਵੱਲ ਮੋਟਰਸਾਈਕਲ ਤੇ ਜਾ ਰਹੇ ਸਨ ਕਿ ਝੋਨੇ ਨਾਲ ਭਰੀ ਟਰੈਕਟਰ ਟਰਾਲੀ ਜੋ ਗੁਰਾਇਆਂ ਤੋਂ ਬੜਾ ਪਿੰਡ ਰੋਡ ਤੇ ਆ ਰਹੀ ਸੀ ਨੇਚਾਨਕ ਦਾਣਾ ਮੰਡੀ ਵੱਲ ਕੱਟ ਮਾਰ ਦਿੱਤਾ ਇਸ ਨਾਲ ਮੋਟਰਸਾਈਕਲ ਟਰਾਲੀ ਨਾਲ ਜਾ ਟਕਰਾਇਆ ਅਤੇ ਰਕੇਸ਼ ਟਰਾਲੀ ਹੇਠਾਂ ਫਸਿਆ ਮੌਕੇ ਤੇ ਮੌਜੂਦ ਲੋਕਾਂ ਨੇ ਮੁਸ਼ਕਿਲਾਂ ਉਸ ਨੂੰ ਬਾਹਰ ਕੱਢਿਆ ਅਤੇ ਪ੍ਰਾਈਵੇਟ ਐਂਬੂਲੈਂਸ ਰਾਹੀਂ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਟਰੈਕਟਰ ਉੱਤੇ ਦੋ ਪਰਵਾਸੀ ਅਤੇ ਇੱਕ ਪੰਜਾਬੀ ਡਰਾਈਵਰ ਸਵਾਰ ਸਨ ਜਿਨ੍ਹਾਂ ਵਿੱਚੋਂ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਹਾਦਸਾ ਦਾਣਾ ਮੰਡੀ ਦੇ ਦੂਜੇ ਗੇਟ ਕੋਲ ਵਾਪਰਿਆ। ਘਟਨਾ ਦੀ ਜਾਣਕਾਰੀ ਗੁਰਾ ਪੁਲਿਸ ਨੂੰ ਦਿੱਤੀ ਗਈ ਹੈ। ਪਰਿਵਾਰ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਨ੍ਹਾਂ ਨੂੰ ਇਨਸਾਫ ਦਿਵਾਇਆ ਜਾਵੇ ਅਤੇ ਜ਼ਖਮੀ ਦਾ ਵਧੀਆ ਇਲਾਜ ਕਰਵਾਉਣ ਵਿੱਚ ਸਹਾਇਤਾ ਕੀਤੀ ਜਾਵੇ ਕਿਉਂਕਿ ਉਹ ਗਰੀਬ ਪਰਿਵਾਰ ਨਾਲ ਸੰਬੰਧਿਤ ਹਨ ਅਤੇ ਘਰ ਵਿੱਚ ਹੋਰ ਕੋਈ ਕਮਾਣ ਵਾਲਾ ਨਹੀਂ ਹੈ। ਮੇਰਾ ਨਾਮ ਜੀ RAMLAL ਹੈ ਕਿਹੜਾ ਪਿੰਡ ਹੈ ਜੀ ਅਫਰਾ ਪਿੰਡ ਹੈ ਸਾਡਾ ਕੀ ਹਾਸਾ ਵਾਪਰਿਆ ਤੁਹਾਡੇ ਨਾਲ ਹਾਸਾ ਦਾ ਵਾਪਰਿਆ ਜੀ ਅਸੀਂ ਦਵਾਈ ਲੈਣ ਵਾਸਤੇ ਗੁਰਾਇਆਂ ਨੂੰ ਜਾ ਰਹੇ ਸੀ ਤੇ ਅਸੀਂ ਆਪਣੇ ਤੋਂ ਗੁਰਾਇਆਂ ਨੂੰ ਜਾ ਰਹੇ ਸੀ ਤੇ ਉਹ ਟਰਾਲੀ ਵਾਲਾ ਮੋੜੇ ਹੋਂ ਗੁਰਾਇਆਂ ਤੋਂ ਆਪਣੇ ਵੱਲ ਨੂੰ ਆ ਰਹੇ ਸੀਗਾ ਉਹ ਚੋਨਾ ਵਿੱਚ ਨੂੰ ਵਾਸਤੇ ਜਾ ਰਹੇ ਸੀਗਾ ਅਸੀਂ ਸਿੱਧੇ ਜਾ ਰਹੇ ਸੀ ਤਾਂ ਉਹਨੇ ਦਾਣਾ ਮੰਡੀ ਆ ਕੇ ਉਹ ਇੱਕਦਮ ਕੱਟ ਮਾਰ ਦਿੱਤਾ ਜਾਨੇ ਉਹ ਦਾਣਾ ਮੰਡੀ ਵੱਲ ਨੂੰ ਉਹ ਦੇਖਿਆ ਨਹੀਂ ਕਿ ਮੋਰੇ ਮੋਟਰਸਾਈਕਲ ਆ ਰਹੇ ਆ ਤੇ ਸਾਡਾ ਮੇਰਾ ਮੋਟਰਸਾਈਕਲ ਚਲਾ ਰਹੇ ਸੀ ਮੈਂ ਉਹਦੇ ਪਿੱਛੇ ਬੈਠਾ ਸੀਗਾ ਤੇ ਉਹ ਟਰਾਲੀ ਦੇ ਵਿੱਚ ਲੱਗ ਕੇ ਤੇ ਮੁੰਡਾ ਉਹ ਟਰਾਲੀ ਦੇ ਪਿੱਛੇ ਜਾਨੀ ਵੜ ਗਿਆ ਤੇ ਉਹਦੇ ਲੱਦੇ ਉੱਪਰ ਰਾਈਟ ਹੈਂਡ ਵਾਲੀ ਲੱਸੀ ਉਹ ਤੇ ਟਰਾਲੀ ਚੜ ਗਿਆ ਤੇ ਉਹ ਡਰਾਈਵਰ ਨੂੰ ਇਹ ਵੀ ਨਹੀਂ ਪਤਾ ਹੈਗਾ ਕਿ ਬੰਦਾ ਥੱਲੇ ਵੜ ਗਿਆ ਲੋਕਾਂ ਨੌਲੀ ਭਾਈ ਤਾਂ ਫਿਰ ਉਹਨੂੰ ਪਿੱਛੇ ਕਰਕੇ ਮੁੰਡੇ ਦੇ ਵਿੱਚੋਂ ਕੱਢਿਆ ਗਿਆ ਕਿੰਨੇ ਜਣੇ ਸੀ ਟਰੈਕਟਰ ਤੇ ਸਵਾਰ ਤਿੰਨ ਤੇ ਤਿੰਨ ਜਣੇ ਸੀ ਦੋ ਬਈਏ ਸੀਗੇ ਇੱਕ ਉਹ ਟਰੈਕਟਰ ਸੀ ਮੁੰਡੇ ਦਾ ਨਾਮ सोनू ਜੱਜ ਟਰੈਕਟਰ ਚਲਾ ਰਿਹਾ ਸੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੀ ਹੈ ਪ੍ਰਸ਼ਾਸਨ ਨੂੰ ਇਸ ਵਾਰ ਸ਼ਿਕਾਇਤ ਵਗੈਰਾ ਕੀਤੀ ਆ ਪਛਾਤ ਨੂੰ ਕੀਤੀ ਸੀ ਸ਼ਾਮੀ ਚਾਲੂ ਦੀ ਰਿਪੋਰਟ ਕਰਕੇ ਆਇਆ ਸਾਡੀ ਇਹੀ ਮੰਗ ਹੈ ਸਾਤ ਮੈਡੀਕਲ ਹੈਲਪ ਕੀਤੀ ਜਾਵੇ ਮੁੰਡੇ ਦੀ ਕਿਉਂਕਿ ਉਹ ਰੱਦੀ ਹੋ ਗਿਆ ਸਾਡੀ ਮੁੰਡਾ ਕੰਮ ਕਾਂ ਦੇ ਲੈ ਕੇ ਨਹੀਂ ਹੈਗਾ ਹੁਣ ਚੰਡੀਗੜ੍ਹ ਕੀ ਹੈ ਲੈ ਕੇ ਵੀ ਜੱਟ ਕੱਢਣੀ ਪਣੀ ਆ ਕਿੰਨੇ ਵਜੇ ਹਾਦਸਾ ਵਾਪਰਿਆ ਜੀ ਸਵੇਰੇ 7 ਵਜੇ ਵਾਪਰਿਆ ਜੀ ਤੇ ਡਰਾਈਵਰ ਤੇ ਟਰੈਕਟਰ ਡਰਾਈਵਰ ਮੋਕੇ ਤੇ ਸੀਗਾ ਜੀ ਡਰਾਈਵਰ ਮੋਕੇ ਤੇ ਉਸ ਵੇਲੇ ਸੀਗੇ ਜਿਸ ਨੂੰ ਅਸੀਂ ਉਹਨਾਂ ਡੀ ਐਮ ਸੀ ਲੈ ਕੇ ਗਏ ਐਮਲੇ ਫੇਰ ਉਫਰਾਲ ਹੋ ਗਏ 5 ਵਜੇ ਨਹੀਂ ਆਇਆ ਮੈਂ ਫੋਨ ਵੀ ਕੀਤਾ ਕਈ ਵਾਰੀ ਕੋਈ